ਡਾਕੂਆਂ ਦਾ ਮੁੰਡਾ ਆਪਣਾ ਹੱਕ ਲੈਣ ਦੇ ਲਈ ਆ ਰਿਹਾ ਹੈ। PunjabiCinema ਦੀ ਸਭ ਤੋਂ ਚਰਚਿਤ ਫਰੈਂਚਾਈਜ਼ਸ ਡਾਕੂਆਂ ਦਾ ਮੁੰਡਾ ਵਾਪਸ ਆ ਰਹੀ ਹੈ ਤੇ ਆਪਣੇ ਤੀਸਰੇ ਹਿੱਸੇ ਦੇ ਨਾਲ।
ਹਰ ਬੰਦੇ ਦੇ ਅੰਦਰ ਇੱਕ ਅੱਗ ਹੁੰਦੀ ਹੈ। ਯਹੀ ਅੱਗ ਮੱਠੀ ਮੱਠੀ ਬਲੇ ਤਾਂ ਦੁਨੀਆ ਨੂੰ ਰੁਸ਼ਨਾ ਦੇ।
ਤੇ ਇਸ ਵਾਰ ਧਮਾਕਾ ਮੈਨੂੰ ਇੰਜ ਲੱਗਦਾ ਹੈ ਵੀ ਪਹਿਲਾਂ ਦੇ ਨਾਲੋਂ ਕਈ ਗੁਣਾ ਜ਼ਿਆਦਾ ਹੋਵੇਗਾ। DakuaanDaMunda3 13June2025 ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਿਹਾ ਹੈ ਤੇ ਟ੍ਰੇਲਰ ਨੇ ਪਹਿਲਾਂ ਹੀ ਦਰਸ਼ਕਾਂ ਦੇ ਵਿੱਚ ਭੁਚਾਲ ਲਿਆ ਦਿੱਤਾ ਹੈ। ਜੇ ਗੱਲ ਕਰਾਂ ਮੈਂ ਫਿਲਮ ਦੀ ਕਹਾਣੀ ਦੀ, ਤਾਂ ਕਹਾਣੀ ਦੇ ਵਿੱਚ ਕੀ ਹੈ ਖਾਸ, ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੀ ਹਾਂ ਵੀ ਇਸ ਫਿਲਮ ਦੀ ਕਹਾਣੀ ਦੇ ਵਿੱਚ ਕੀ ਖਾਸ ਹੋਵੇਗਾ। ਕਹਾਣੀ ਇੱਕ ਅਨਾਥ ਮੁੰਡੇ ਦੇ ਇਰਦ-ਗਿਰਦ ਘੁੰਮਦੀ ਹੈ ਜੋ ਕਿ ਅਪਰਾਧ ਪਰਿਵਾਰ ਚੋਂ ਆਉਂਦਾ ਹੈ ਅਤੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਣ ਤੋਂ ਬਾਅਦ ਦੇ ਵਿੱਚ ਇੱਕ ਇਹ ਦੁਖਦਾਈ ਘਟਨਾ ਉਸ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਦੇ ਨਾਲ ਬਦਲ ਕੇ ਰੱਖ ਦਿੰਦੀ ਹੈ। ਹੁਣ ਫਿਰ ਦੁਬਾਰਾ ਤੋਂ ਸੁਧਰਿਆ ਹੋਇਆ ਉਹ ਉੱਤਰਾਖੰਡ ਦੇ ਜੰਗਲਾਂ ਦੇ ਵਿੱਚ ਇੱਕ ਭ੍ਰਿਸ਼ਟ ਅਫਸਰ ਦਾ ਸਾਹਮਣਾ ਕਰਦਾ ਹੈ ਮੂਵੀ ਦੇ ਵਿੱਚ ਤੇ ਆਪਣੀ ਮੁਕਤੀ ਦੀ ਲੜਾਈ ਉਹ ਲੜਦਾ ਹੈ। ਮੈਨੂੰ ਲੱਗਦਾ ਹੈ ਵੀ ਇਹ ਕਹਾਣੀ ਐਕਸ਼ਨ, ਰੋਮਾਂਸ ਤੇ ਥ੍ਰਿਲਰ ਦਾ ਜ਼ਬਰਦਸਤ ਕਾਕਟੇਲ ਹੈ ਜੋ ਕਿ ਦਰਸ਼ਕਾਂ ਨੂੰ ਸੀਟਾਂ ਦੇ ਨਾਲ ਚਿਪਕਾਈ ਰੱਖੇਗੀ। ਫਿਲਮ ਦੇ ਵਿੱਚ Dev Kharoud ਮੁੜ ਤੋਂ ਲੀਡ ਰੋਲ ਦੇ ਵਿੱਚ ਧਮਾਲ ਮਚਾਉਣਗੇ ਤੇ ਇਸ ਦੇ ਨਾਲ ਹੀ BaaniSandhu, ਕਬੀਰ ਦੁਹਾਨ ਸਿੰਘ ਤੇ ਦ੍ਰਿਸ਼ਟੀ ਤਲਵਾਰ ਵੀ ਮੁੱਖ ਕਿਰਦਾਰਾਂ ਦੇ ਵਿੱਚ ਨਜ਼ਰ ਆਉਣਗੇ। Dev Kharoud ਦੀ ਦਮਦਾਰ ਐਕਟਿੰਗ ਤੇ BaaniSandhu ਦੀ ਸਕਰੀਨ ਪ੍ਰੈਜ਼ੈਂਸ ਨੇ ਟ੍ਰੇਲਰ ਦੇ ਵਿੱਚ ਹੀ ਫੈਨਸ ਦਾ ਦਿਲ ਜਿੱਤ ਲਿਆ। ਇੱਥੇ ਇੱਕ ਖਾਸ ਗੱਲ ਪਤਾ ਕੀ ਹੈ ਮੂਵੀ ਦੇ ਵਿੱਚ, ਉਹ ਵੀ ਤੁਹਾਨੂੰ ਦੱਸ ਦਿੰਦੀ ਹਾਂ ਵੀ ਸਿੱਧੂ ਮੂਸੇਵਾਲੇ ਨੂੰ ਸਪੈਸ਼ਲ ਟ੍ਰਿਬਿਊਟ ਵੀ ਕੀਤਾ ਗਿਆ ਹੈ। ਹਾਂਜੀ, ਇਸ ਫਿਲਮ ਦੀ ਇੱਕ ਖਾਸ ਗੱਲ ਇਹ ਹੈ ਵੀ ਸਿੱਧੂ ਮੂਸੇਵਾਲੇ ਦਾ ਸੁਪਰ ਹਿੱਟ ਗੀਤ ਜੋ ਕਿ ਡਾਲਰ, ਜੋ ਉਸ ਦੇ ਜਨਮ ਦਿਨ ਦੇ ਉੱਤੇ ਸਪੈਸ਼ਲ ਟ੍ਰਿਬਿਊਟ ਦੇ ਵਜੋਂ ਫਿਲਮ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ ਤੇ ਇਸ ਨੇ ਫਿਲਮ ਨੂੰ ਇੱਕ ਭਾਵੁਕ ਤੇ ਸੰਗੀਤਮਈ ਅਪੀਲ ਦਿੱਤੀ ਹੈ, ਜੋ ਕਿ PunjabiCinema ਪ੍ਰੇਮੀਆਂ ਦੇ ਲਈ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਡਾਲਰ ਗਾਣਾ ਤੁਸੀਂ ਦੇਖੋਗੇ DakuaanDaMunda3 film ਦੇ ਵਿੱਚ, ਜੋ ਕਿ 13 ਜੂਨ ਨੂੰ ਰਿਲੀਜ਼ ਹੋ ਰਹੀ ਹੈ। ਪੂਰੀ ਸਿਚੁਏਸ਼ਨ ਤੇ ਢੁਕਦਾ ਹੋਇਆ ਇਹ Song, ਤੁਸੀਂ ਪੂਰਾ ਆਨੰਦ ਮਾਣੋਗੇ। ਇਸ ਗਾਣੇ ਨੂੰ ਤੁਸੀਂ ਹਮੇਸ਼ਾ ਹੀ ਬਹੁਤ ਪਿਆਰ ਦਿੱਤਾ। ਸਿੱਧੂ ਮੂਸੇਵਾਲੇ ਬਾਈ ਦਾ ਲਿਖਿਆ ਤੇ ਗਾਇਆ ਹੋਇਆ ਇਹ ਗੀਤ, ਆਪਾਂ ਸਿੱਧੂ ਬਾਈ ਨੂੰ ਟ੍ਰਿਬਿਊਟ ਕਰਦੇ ਹਾਂ ਇਹ Song। ਤੇ 31 ਮਈ ਨੂੰ ਆ ਰਿਹਾ ਜੀ ਫਿਲਮ ਦਾ ਟ੍ਰੇਲਰ, ਸੋ ਯਾਦ ਰੱਖਿਓ 31 ਮਈ ਨੂੰ ਫਿਲਮ ਦਾ ਟ੍ਰੇਲਰ ਆਉਣਾ। ਦੱਬ ਕੇ ਸਪੋਰਟ ਕਰਿਓ, ਸ਼ੇਅਰ ਕਰਿਓ, ਤੁਹਾਡੀ ਸਪੋਰਟ ਦੀ ਹਮੇਸ਼ਾ ਹੀ ਜ਼ਰੂਰਤ ਹੈ। ਬਾਬਾ ਜੀ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ। ਲਵ you ਸਾਰਿਆਂ ਨੂੰ।
ਤਾਂ ਟ੍ਰੇਲਰ ਦੇਖ ਕੇ ਤਾਂ ਇੰਜ ਸਾਫ਼ ਹੈ ਕਿ ਫਿਲਮ ਦੀ ਪ੍ਰੋਡਕਸ਼ਨ ਕੁਆਲਿਟੀ ਜੋ ਹੈ ਉਹ ਟੌਪ ਨੌਚ ਹੈ ਤੇ ਹਾਈ ਵੋਲਟੇਜ ਐਕਸ਼ਨ ਸੀਨ, ਸ਼ਾਨਦਾਰ ਵਿਜ਼ੂਅਲਸ ਤੇ ਇੱਕ ਤੋਂ ਬਾਅਦ ਇੱਕ ਗੀਤ ਫਿਲਮ ਨੂੰ ਪੂਰੀ ਤਰ੍ਹਾਂ ਦੇ ਨਾਲ ਮਸਾਲੇਦਾਰ ਬਣਾਉਂਦੇ ਨੇ। ਜੇ ਗੱਲ ਕੀਤੀ ਜਾਵੇ ਡਾਇਰੈਕਟਰ ਦੀ, ਤਾਂ ਡਾਇਰੈਕਟਰ HappyRode ਨੇ ਇਸ ਵਾਰ ਸਾਰੀਆਂ ਹੀ ਹੱਦਾਂ ਪਾਰ ਕਰਕੇ ਰੱਖ ਦਿੱਤੀਆਂ ਨੇ। ਤੇ ਜੇ ਗੱਲ ਕੀਤੀ ਜਾਵੇ ਫਿਲਮ ਦੀ ਸੰਗੀਤ ਦੀ, ਤਾਂ ਸੰਗੀਤ ਦਾ ਧਮਾਕਾ ਫਿਲਮ ਦਾ ਗੀਤ ਖੜ ਗਏ ਤਾਂ ਖੜ ਗਏ, ਜਿਸ ਨੂੰ ਅੰਮ੍ਰਿਤ ਮਾਨ ਨੇ ਗਾਇਆ ਹੈ ਤੇ ਦੇਸੀ ਕਰੂ ਨੇ ਇਸ ਨੂੰ ਕੰਪੋਜ਼ ਕੀਤਾ ਹੈ, ਪਹਿਲਾਂ ਹੀ ਸੋਸ਼ਲ ਮੀਡੀਆ ਦੇ ਉੱਤੇ ਖੂਬ ਜ਼ਿਆਦਾ ਟ੍ਰੈਂਡ ਵੀ ਕਰ ਰਿਹਾ ਹੈ ਤੇ ਵਾਇਰਲ ਵੀ ਹੋ ਚੁੱਕਿਆ ਹੈ ਤੇ ਇਹ ਗੀਤ ਫਿਲਮ ਦੇ ਐਕਸ਼ਨ ਪੈਕਡ ਵਾਈਬ ਨੂੰ ਹੋਰ ਵੀ ਵਧਾਉਂਦਾ ਹੈ।
ਜਿੱਥੇ ਖੜ ਗਏ ਤਾਂ ਖੜ ਗਏ।
ਲੁਧਿਆਣੇ ਦੇ ਵਿੱਚ ਤਾਂ ਟ੍ਰੇਲਰ ਰਿਲੀਜ਼ ਦੇ ਫੈਨਸ ਦੇ ਵਿੱਚ ਜੋਸ਼ ਭਰ ਦਿੱਤਾ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਲੋਕ ਫਿਲਮ ਦੀ ਭਰਪੂਰ ਤਾਰੀਫ ਵੀ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਇਹ PunjabiCinema ਦੀ ਸਭ ਤੋਂ ਵੱਡੀ ਐਕਸ਼ਨ ਫਿਲਮ ਹੋਵੇਗੀ। ਫਿਰ ਮੈਂ ਇਹ ਸੋਚਾਂ ਵੀ ਕਿਉਂ ਦੇਖਣੀ ਚਾਹੀਦੀ ਹੈ ਆਪਾਂ ਨੂੰ ਇਹ ਵਾਲੀ ਫਿਲਮ DakuaanDaMunda3? ਬਾਈ ਕਿਉਂਕਿ ਐਕਸ਼ਨ ਮੋਡ ਹੈ ਇਸ ਫਿਲਮ ਦੇ ਵਿੱਚ। ਜੀ ਹਾਂਜੀ, ਹਾਈ ਓਕਟੇਨ ਸਟੰਟਸ ਤੇ ਫਾਈਟ ਸੀਨਸ ਜੋ ਕਿ ਦਿਲ ਦੀ ਧੜਕਣ ਵਧਾ ਦੇਣਗੇ। ਰੋਮਾਂਸ ਵੀ ਹੈ, BaaniSandhu ਦੇ ਨਾਲ ਜੁੜੀ ਹੋਈ ਲਵ ਸਟੋਰੀ ਜੋ ਕਿ ਕਹਾਣੀ ਨੂੰ ਭਾਵੁਕ ਮੋੜ ਦਿੰਦੀ ਹੈ। ਥ੍ਰਿਲਰ ਵੀ ਹੈ, ਭ੍ਰਿਸ਼ਟ ਅਫਸਰ ਦੇ ਨਾਲ ਟੱਕਰ ਦੀ ਕਹਾਣੀ ਹੈ ਜੋ ਕਿ ਸਸਪੈਂਸ ਦੇ ਨਾਲ ਪੂਰੀ ਤਰ੍ਹਾਂ ਭਰਪੂਰ ਹੈ। ਸੰਗੀਤ ਤੇ ਜੇ ਗੱਲ ਕੀਤੀ ਜਾਵੇ, ਸਿੱਧੂ ਮੂਸੇਵਾਲੇ ਦਾ ਡਾਲਰ ਤੇ ਅੰਮ੍ਰਿਤ ਮਾਨ ਦਾ ਖੜਗੇ ਤਾਂ ਖੜਗੇ ਦਿਲ ਜਿੱਤ ਲੈਣਗੇ। ਤੇ ਜੇ ਗੱਲ ਕੀਤੀ ਜਾਵੇ ਅੱਗੇ ਵਿਜ਼ੂਅਲਸ ਦੀ, ਤਾਂ ਉੱਤਰਾਖੰਡ ਦੇ ਜੰਗਲਾਂ ਦੀ ਸੁੰਦਰਤਾ ਦੇ ਉੱਤੇ ਸ਼ਾਨਦਾਰ ਸਿਨੇਮੈਟੋਗ੍ਰਾਫੀ ਵੀ ਹੈ। ਪਰ ਚਲੋ ਠੀਕ ਹੈ, ਹੁਣ ਵੀ DakuaanDaMunda3 13 June2025 ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਵੇਗੀ। ਟਿਕਟਾਂ ਦੇ ਲਈ ਤੁਸੀਂ ਬੁਕਿੰਗ ਕਰੋ ਤੇ ਆਪਣੇ ਮਜ਼ੇ ਦੇ ਲਈ ਤਿਆਰ ਰਹੋ, ਕਿਉਂਕਿ ਡਾਕੂਆਂ ਦਾ ਮੁੰਡਾ ਆਪਣਾ ਹੱਕ ਲੈਣ ਦੇ ਲਈ ਆ ਰਿਹਾ ਹੈ। ਮੈਨੂੰ ਜ਼ਰੂਰ ਦੱਸਿਓ ਕਿ ਤੁਸੀਂ ਵੀ ਇਸ ਫਿਲਮ ਦੇ ਲਈ ਉਤਸੁਕ ਹੋ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel Rpd 24 News ਤੇ ਕਲਿੱਕ ਕਰੋ ਬੈਲ ਆਈਕਨ ਤੇ।